ਸਾਹਮਣੇ
ਅੱਜ Honourable Mister Justice Harsimran Singh Sethi, Judge, Honourable Punjab High Court, Administrative Judge, Session Judge Gurdaspur, Gurdaspur courts inspection ਕਰਨ ਲਈ ਆਏ ਹੋਏ ਹਨ। ਅੱਜ ਇਸ ਮੌਕੇ ਉਹਨਾਂ ਨੇ ਵਲਨਰੇਬਲ ਵਿਟਨੈਸ ਡੈਪੋਜੀਸ਼ਨ, ਉਹਨਾਂ ਦਾ ਕੋਰਟ ਦੇ ਵਿੱਚ ਕੇਸ ਨਹੀਂ ਆਂਦਾ ਉਨੀ ਦੇਰ ਤੱਕ ਵਿਟਨੈਸ ਦੇ ਬੈਠਣ ਦਾ ਅਲੱਗ ਪ੍ਰਬੰਧ ਹੈ, ਜਿੱਥੇ ਕਿ ਉਹ ਆਰਾਮ ਨਾਲ ਬੈਠ ਕੇ ਆਪਣੇ ਕੇਸ ਦੀ ਵੇਟ ਕਰ ਸਕਦਾ ਹੈ ਤੇ ਆਰਾਮ ਨਾਲ ਉਹ ਗਵਾਹੀ ਦੇ ਸਕਦਾ ਹੈ ਤੇ ਜੋ ਚਾਹਵੇ ਤਾਂ ਉਹਦੀ
ਜਸਟਿਸ ਹਰਸਿਮਰਨ ਸਿੰਘ ਸੇਠੀ ਵੱਲੋਂ ਜ਼ਿਲ੍ਹਾ ਕਚਹਿਰੀ 'ਚ ਵਲਨਰੇਬਲ ਵਿਟਨੈਸ ਡੈਪੋਜੀਸ਼ਨ ਸੈਂਟਰ ਦਾ ਉਦਘਾਟਨ। ਜਸਟਿਸ ਸੇਠੀ ਵੱਲੋਂ ਸੈਸ਼ਨ ਡਿਵੀਜ਼ਨ ਗੁਰਦਾਸਪੁਰ ਦੀਆਂ ਵੱਖ-ਵੱਖ ਅਦਾਲਤਾਂ ਦਾ ਸਰਵੇਖਣ ਵੀ ਕੀਤਾ। ਤੁਸੀਂ ਵੇਖ ਰਹੇ ਹੋ ਜੀ ਪੰਜਾਬ ਮੀਡੀਆ। ਤਾਜ਼ਾ ਅਤੇ ਭਰੋਸੇਮੰਦ ਖਬਰਾਂ ਲਈ YouTube channel subscribe ਕਰ ਲਓ। ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਜੱਜ ਕਮ ਪ੍ਰਬੰਧਕੀ ਜੱਜ ਸੈਸ਼ਨ ਡਿਵੀਜ਼ਨ ਗੁਰਦਾਸਪੁਰ ਜਸਟਿਸ ਹਰਸਿਮਰਨ ਸਿੰਘ ਸੇਠੀ ਵੱਲੋਂ ਅੱਜ ਜ਼ਿਲ੍ਹਾ ਕੋਰਟ ਕੰਪਲੈਕਸ ਗੁਰਦਾਸਪੁਰ ਵਿਖੇ ਸ਼੍ਰੀ ਰਜਿੰਦਰ ਅਗਰਵਾਲ, ਜ਼ਿਲ੍ਹਾ ਅਤੇ ਸੈਸ਼ਨ ਗੁਰਦਾਸਪੁਰ ਦੀ ਹਾਜ਼ਰੀ ਵਿੱਚ ਵਲਨਰੇਬਲ ਵਿਟਨੈਸ ਡੈਪੋਜੀਸ਼ਨ ਸੈਂਟਰ ਦਾ ਕੰਮਕਾਜ ਸ਼ੁਰੂ ਕਰਨ ਦਾ ਉਦਘਾਟਨ ਕੀਤਾ ਗਿਆ। ਇਸ ਤੋਂ ਪਹਿਲਾਂ ਜਸਟਿਸ ਸੇਠੀ ਨੂੰ ਗਾਰਡ ਆਫ ਆਨਰ ਦਿੱਤਾ ਗਿਆ। ਇਸ ਮੌਕੇ ਮਾਨਯੋਗ ਜਸਟਿਸ ਹਰਸਿਮਰਨ ਸਿੰਘ ਸੇਠੀ ਨੇ ਦੱਸਿਆ ਕਿ ਵਲਨਰੇਬਲ ਵਿਟਨੈਸ ਡੈਪੋਜੀਸ਼ਨ ਸੈਂਟਰ ਨੂੰ ਵਿਟਨੈਸ ਪ੍ਰੋਟੈਕਸ਼ਨ ਸਕੀਮ 2018 ਤਹਿਤ ਗਠਿਤ ਕੀਤਾ ਗਿਆ ਹੈ, ਜਿਸ ਦਾ ਅੱਜ ਕੰਮਕਾਜ ਸ਼ੁਰੂ ਕਰ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਇਹ ਸੈਂਟਰ ਕਮਜ਼ੋਰ ਗਵਾਹਾਂ ਨੂੰ ਬਿਨਾਂ ਡਰ ਅਤੇ ਦਬਾਅ ਤੋਂ ਮਿਆਰੀ ਨਿਆਂ ਦੇਣ ਵਿੱਚ ਮਦਦਗਾਰ ਹੋਵੇਗਾ। ਇਸ ਤੋਂ ਇਲਾਵਾ ਮਾਨਯੋਗ ਜਸਟਿਸ ਹਰਸਿਮਰਨ ਸਿੰਘ ਸੇਠੀ ਵੱਲੋਂ ਸੈਸ਼ਨ ਡਿਵੀਜ਼ਨ ਗੁਰਦਾਸਪੁਰ ਦੀਆਂ ਵੱਖ-ਵੱਖ ਅਦਾਲਤਾਂ ਦਾ ਸਰਵੇਖਣ ਕੀਤਾ ਗਿਆ ਅਤੇ ਅਦਾਲਤਾਂ ਵਿੱਚ ਮੌਜੂਦ ਪ੍ਰਾਰਥੀਆਂ ਨੂੰ ਮਿਲਿਆ ਗਿਆ ਅਤੇ ਉਹਨਾਂ ਦੀਆਂ ਮੁਸ਼ਕਲਾਂ ਨੂੰ ਸੁਣਿਆ ਗਿਆ। ਇਸ ਤੋਂ ਇਲਾਵਾ ਮਾਨਯੋਗ ਜੱਜ ਸਾਹਿਬਾਨ ਗੁਰਦਾਸਪੁਰ ਬਾਰ ਵਿੱਚ ਗਏ ਅਤੇ ਵਕੀਲਾਂ ਦੀਆਂ ਮੁਸ਼ਕਲਾਂ ਨੂੰ ਵੀ ਸੁਣਿਆ ਗਿਆ। ਇਸ ਮੌਕੇ ਮਾਨਯੋਗ ਜ਼ਿਲ੍ਹਾ ਅਤੇ ਸੈਸ਼ਨ ਜੱਜ ਗੁਰਦਾਸਪੁਰ ਸ਼੍ਰੀ ਰਜਿੰਦਰ ਅਗਰਵਾਲ ਨੇ ਦੱਸਿਆ ਕਿ
ਅੱਜ Honourable Mister Justice Harsimran Singh Sethi, Judge, Honourable Punjab High Court, Administrative Judge, Session Judge Gurdaspur, Gurdaspur courts inspection ਕਰਨ ਲਈ ਆਏ ਹੋਏ ਹਨ। ਅੱਜ ਇਸ ਮੌਕੇ ਉਹਨਾਂ ਨੇ ਵਲਨਰੇਬਲ ਵਿਟਨੈਸ ਡੈਪੋਜੀਸ਼ਨ ਸੈਂਟਰ, ਜੋ ਕਿ ਗੁਰਦਾਸਪੁਰ ਵਿੱਚ ਆਨਰੇਬਲ ਸੁਪਰੀਮ ਕੋਰਟ ਦੇ ਹੁਕਮਾਂ ਦੇ ਮੁਤਾਬਕ ਐਸਟੈਬਲਿਸ਼ ਕੀਤਾ ਗਿਆ ਹੈ, ਉਸ ਦਾ ਉਦਘਾਟਨ ਕੀਤਾ ਹੈ। ਉਸ ਸੈਂਟਰ ਦੇ ਵਿੱਚ ਜਿਹੜੇ ਵਲਨਰੇਬਲ ਵਿਟਨੈਸ ਹੁੰਦੇ ਹਨ, ਜਿਨ੍ਹਾਂ ਨੂੰ ਥ੍ਰੈਟ ਹੁੰਦੀ ਹੈ, ਡਰ ਹੁੰਦਾ ਹੈ, ਉਹਨਾਂ ਪਿੱਛੇ ਸਪੈਸ਼ਲ ਪ੍ਰਬੰਧ ਕੀਤਾ ਗਿਆ ਹੈ ਕਿ ਉਹਨਾਂ ਵਿਟਨੈਸ ਨੂੰ ਅਸੀਂ ਅਲੱਗ ਰਸਤੇ ਤੋਂ ਲੈ ਕੇ, ਤਾਂ ਕਿ ਕੋਈ ਪਬਲਿਕ ਉਹਨਾਂ ਨੂੰ ਕੰਟੈਕਟ ਨਾ ਕਰ ਸਕੇ, ਮੁਲਜ਼ਮ ਉਹਨਾਂ ਤੇ ਕੋਈ ਪ੍ਰਭਾਵ ਨਾ ਪਾ ਸਕੇ, ਰਸਤੇ 'ਤੇ ਲਿਆ ਕੇ ਅਸੀਂ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰੀਏ। ਜਿੰਨੀ ਦੇਰ ਤੱਕ ਉਹਨਾਂ ਦਾ ਕੋਰਟ ਦੇ ਵਿੱਚ ਕੇਸ ਨਹੀਂ ਆਂਦਾ, ਉਨੀ ਦੇਰ ਤੱਕ ਵਿਟਨੈਸ ਦੇ ਬੈਠਣ ਦਾ ਅਲੱਗ ਪ੍ਰਬੰਧ ਹੈ, ਜਿੱਥੇ ਕਿ ਉਹ ਆਰਾਮ ਨਾਲ ਬੈਠ ਕੇ ਆਪਣੇ ਕੇਸ ਦੀ ਵੇਟ ਕਰ ਸਕਦਾ ਹੈ ਤੇ ਆਰਾਮ ਨਾਲ ਉਹ ਗਵਾਹੀ ਦੇ ਸਕਦਾ ਹੈ ਤੇ ਜੋ ਚਾਹਵੇ ਤਾਂ ਉਹਦੀ ਗਵਾਹੀ ਅਸੀਂ ਵੀਸੀ ਰਾਹੀਂ ਵੀ ਉਸ ਕਮਰੇ 'ਚੋਂ ਲਿਖ ਸਕਦੇ ਹਾਂ। ਉਸ ਦਾ ਉਦਘਾਟਨ ਕੀਤਾ ਗਿਆ ਸੀ।